ਤੇਜ਼ੀ ਬਹੁਤ ਹੈ, ਮੇਰੇ ਖਿਆਲ ਦਾ 120 ਰੁਪਏ ਤਾਂ ਲੱਗ ਗਏ। ਚੀਜ਼ ਬ੍ਰਾਂਡ ਆ ਖਰ।
ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ?
ਤੁਸੀਂ ਕਦੋਂ ਆ ਗਏ, ਪਤਾ ਹੀ ਨਹੀਂ ਲੱਗਿਆ ਮੈਨੂੰ ਤਾਂ।
ਬੱਚਾ ਆ ਗਏ।
ਇੱਥੇ ਸਦਕੇ ਰੈੱਡ ਬੁੱਲ।
ਹੈਂ?
ਰੈੱਡ ਬੁੱਲ ਕਿਵੇਂ ਲਿਆ ਰੱਖੀ ਅੱਜ?
ਨੋ ਨਹੀਂ ਪਤਾ ਆਪਾਂ ਨੂੰ, ਦੇਖ ਐਵੇਂ ਕਹੀਏ, ਉਹ ਚੀਜ਼ ਵਧੀਆ ਖਰ। ਪੀਣੀ ਹੈ?
ਮੈਂ ਤਾਂ ਨਹੀਂ ਪੀਂਦਾ।
ਠੰਡੀ ਹੈ ਯਾਰ, ਗਲਾ ਨਾ ਖਰਾਬ ਕਰ।
ਗਲ ਖਰਾਬ ਕਰ ਦੂੰ ਤਾਂ ਠੰਡ ਆ ਗਈ।
ਉਹ ਫਿਰ ਕੀ ਹੁੰਦਾ ਹੈ?
ਤੁਸੀਂ ਕਦੋਂ ਬਾਗੀ ਤੀ? ਮੈਨੂੰ ਤਾਂ ਨਾਲੇ ਕਰ ਦਿੱਤੀ, ਆਪਾਂ ਐਂ ਚੱਲਾਂਗੇ ਚੱਲਾਂਗੇ, ਮੈਂ ਫਿਰ ਮੁੜ ਕੇ ਦੱਸਿਆ
ਉਹ ਤਾਂ ਹੋਰ ਹੋ ਗਿਆ, ਮੈਂ ਤੈਨੂੰ ਦੱਸਦਾ ਕਮੀ ਵਾਲਿਆ।
ਹਾਂ।
ਚੱਕਰ ਕੀ ਹੋਇਆ ਭਾਈ, ਬਾਗੇ ਸ਼ਗਨ ਪਾਉਣਾ।
ਹਾਂ।
ਜੱਥੇ ਨੂੰ। ਜੱਥੇ ਨੂੰ ਤਾਂ ਕਿਸੇ ਨੇ ਪੁੱਛੀ ਮੈਂ ਇੱਥੇ ਛੱਡ ਵਾਲਾ ਸੀ ਵੱਡਾ।
ਕੌਣ ਕੌਣ ਗਏ ਤੇ? ਇੱਥੇ ਬੈਠਾ ਸੀਗਾ ਵੀਰਾ, ਕਹਿੰਦਾ ਮੈਨੂੰ ਨਹੀਂ ਲੈ ਕੇ ਗਏ।
ਲੈ, ਇਹ ਜਦੋਂ ਲਿਜਾਵਾਂਗੇ ਨਾਲ ਮੁਸ਼ਕਲ।
ਮੈਂ ਤਾਂ ਬਥੇਰੀ ਬੇਇੱਜ਼ਤੀ ਕਰੀ, ਮੈਂ ਤਾਂ ਚੜਿਆ ਆ।
ਹਾਂ।
ਮੈਂ ਕਿਹਾ ਲੈ ਕੇ ਨਹੀਂ ਗਏ ਤੈਨੂੰ।
ਉਹ ਤਾਂ ਹੋਰ ਹੋ ਗਿਆ। ਮਾੜੀ ਜਿਹੀ ਤੱਤੀ ਹੋ ਜੂਵੇ ਤੇ ਕੱਢ ਦਿੰਦੇ ਆ। ਗੱਲ ਸੁਣੀ, ਸੁਣਨ ਯੋਗ ਹੈ। ਭਾਈ ਬਾਗੇ। ਆਏ ਹਾਏ। ਗਏ ਹੋਏ, ਉਹ ਤਾਂ 20 ਗਵਾਂਢ ਇਕੱਠਾ ਕਰ ਲਿਆ ਉਹਨਾਂ ਨੇ।
ਕਿਵੇਂ?
ਕੁੜੀ ਵਾਲਿਆਂ ਨੇ ਵੀ ਪ੍ਰਧਾਨ ਆਇਆ ਹੋਇਆ ਹੈ। ਭਾਈ ਸਰਪੰਚ ਸੱਦ ਲਿਆ। ਮੇਰੇ ਤਾਂ ਆਲੇ ਦੁਆਲੇ ਬੈਠੇ ਸਾਰੇ, ਝੋਲੇ ਕਣੀ ਦੇਖੀ ਜਾਣ ਵੀ ਊਂ ਨਾ ਵਾਰਦਾਤ ਕਰਦੇ ਕੋਈ।
ਹਾਂ।
ਮੈਨੂੰ ਕਹਿੰਦੇ ਵੀ ਤੁਸੀਂ ਪ੍ਰਧਾਨ ਸਾਹਿਬ ਸਾਨੂੰ ਦੱਸ ਦਿੰਦੇ, ਅਸੀਂ ਆ ਜਾਂਦੇ ਉੱਥੇ, ਉੱਥੇ ਸ਼ਗਨ ਕਰੇ ਹੁੰਦੇ ਪਿੰਡ ਤੁਹਾਡੇ।
ਹਾਂ।
ਮੈਂ ਕਿਹਾ ਨਹੀਂ, ਨਹੀਂ।
ਰੁਤਬੇ ਦਾ ਪਤਾ ਲੱਗ ਗਿਆ।
ਹੋਰ?
ਜੇ ਮੈਨੂੰ ਨਾਲ ਲੈ ਕੇ ਆਂਦਾ, ਆਪਾਂ ਹੋਰ ਨਾ ਧੱਕ ਪਾ ਦਿੰਦੇ।
ਹੋਰ ਮੰਨੇ ਨਹੀਂ ਇਹ।
ਆਪਾਂ ਬੰਦੂਕ ਲੈ ਜਾਂਦੇ ਫੜ ਕੇ ਕਿਸੇ ਦੀ।
ਤੇ ਭਾਈ ਫਿਰ ਕੀ ਹੋਇਆ? ਖਾੜੇ ਕੱਢਣ ਸਰਪੰਚ, ਕਹਿੰਦਾ ਵੀ ਤੱਤਾ ਠੰਡਾ। ਮਹਾ ਨਾ, ਮੈਂ ਤਾਂ ਛੱਡੀ ਹੋਈ ਆ, ਹੁਣ ਪੀਂਦੇ ਨਹੀਂ। ਮਹਾ ਚਲੋ ਕੋਈ ਗੱਲ ਨਹੀਂ। ਪਾਰਟੀ ਭਾਈ ਉਹਨਾਂ ਨੇ ਤਾਂ ਬੋਤਲ ਮਹਿੰਗੀ ਮੰਗਾ ਲਈ।
ਫੇਰ?
ਗੋਲ ਟੇਬਲ ਲਾ ਲਿਆ ਫਿਰ।
ਹੈਂ।
ਗੋਲ ਮੇਜ਼ ਲਾ ਕੇ ਧਰ ਲਈ ਬੋਤਲ, ਫਿਰ ਅੰਗਰੇਜ਼ੀ ਦੀ ਮਹਿਫਲ ਲੱਗ ਗਈ।
ਐ ਜੱਸੇ ਹੋਰਾਂ ਨੂੰ ਪੁੱਛੀ ਨਹੀਂ ਕਿਸੇ ਨੇ?
ਜਮੀ ਉਹਨਾਂ ਨੇ ਕੁਛ ਨੂੰ ਵੀ ਨਹੀਂ ਪੁੱਛਿਆ, ਮਹਿਫਲ ਲੱਗ ਗਈ।
ਹਾਂ।
ਲੱਗ ਗਏ ਪੀਣ ਫਿਰ। ਬੋਤਲਾਂ ਦੋ ਪੀ ਗਿਆ ਮੈਂ, ਮੈਨੂੰ ਤਾਂ ਸਰੂਰ ਹੀ ਨਹੀਂ ਹੋਇਆ।
ਹਾਂ।
ਹਾਂ, ਮੈਂ ਤਾਂ ਫੇਰ ਉਹੀ ਟੌਰ ਨਾਲ।
ਹਾਂ, ਹੁਣ ਕੋਈ ਪੀਤੀ ਹੋਈ ਪਤਾ
ਜਦ ਲੱਗਦਾ ਪਤਾ। ਮੈਨੂੰ ਕਹਿੰਦੇ ਪ੍ਰਧਾਨ ਸਾਹਿਬ, ਚੱਕਰ ਕੀ ਆ ਵੀ ਤੁਹਾਨੂੰ ਆਥਰ ਕਿਉਂ ਨਹੀਂ ਕਰਦੀ?
ਹਾਂ।
ਮੈਂ ਤੁਹਾਨੂੰ ਆਥਰ, ਇਹ ਤਾਂ ਮੈਂ ਤੇ ਕੰਮੀ ਵਾਲਾ ਆਪਦੀ ਆਪ ਹੀ ਬਣਾਉਣੇ ਆ।
ਹਾਂ।
ਹਾਏ, ਉਹ ਤੇਰਾ ਜ਼ਿਕਰ ਕਰਿਆ। ਹਾਏ ਭਾਈ, ਮੈਨੂੰ ਕਹਿੰਦੇ ਵੀ ਕੋਈ 100 ਦੇਵੇ, ਕੋਈ 500 ਦੇਵੇ ਮੈਨੂੰ। ਮੈਨੂੰ ਮੱਥਾ ਟੇਕਣ ਪੈਸਿਆਂ ਦਾ ਵਕਾਲਾ ਲਾ ਤੇ ਲੱਡਾ ਕੀ ਹੋ ਗਿਆ, ਮੈਂ ਹਜੇ ਤੁਹਾਡੇ ਪਿੰਡ ਆ ਗਏ।
ਬੰਦਾ ਹੀ ਹੈਗਾ ਤੁਹਾਡੇ ਵਰਗਾ ਮੈਂ।
ਭਾਈ ਬਾਹਲੀ ਬੜੀ ਤਾਂ ਸੇਵਾ ਨਹੀਂ ਕਰੀ ਨਾ ਬੰਦਿਆਂ ਨੇ। ਕੰਬਲ ਦਿੱਤਾ ਮੈਨੂੰ ਨਵਾਂ ਬੈਡਾਂ ਵਾਲਾ।
ਅੱਛਾ।
ਹਾਂ। ਤੇ ਵਧੀਆ ਮਾਣ ਤਾਣ ਕਰਿਆ। ਹਾਂ।
ਠੀਕ ਹੈ, ਠੀਕ ਹੈ।
5100 ਰੁਪਇਆ ਆਉਂਦੇ ਨੂੰ ਦਿੱਤਾ ਮੈਨੂੰ ਸ਼ਗਨ।
ਅੱਛਾ।
ਹਾਂ, ਜੱਥੇ ਨੂੰ ਤਾਂ ਕਿਸੇ ਨੇ ਪੁੱਛੀ ਨਹੀਂ ਉੱਥੇ।
ਹੋ ਗਿਆ ਪੱਕਾ ਇਹਨਾਂ ਦਾ?
ਹਾਂ, ਹੋ ਗਿਆ।
ਕਹੀ ਜੀ ਆ ਕੁੜੀ?
ਲੜਕੀ ਵਧੀਆ ਖਰਾ।
ਅੱਛਾ।
ਹਾਂ।
ਪਹਿਲਾਂ ਵਾਲੀ ਨਾਲੋਂ?
ਹਾਂ, ਪਹਿਲਾਂ ਵਾਲੀ ਨਾਲੋਂ ਵਧੀਆ। ਹਲੇ ਮੈਂ ਪੁੱਛਿਆ ਸੀ ਵੀ ਕਿੰਨਵੀਂ ਜਮਾਤ ਚ ਹੈ? ਉਹਨੇ ਅੰਗਰੇਜ਼ੀ ਚ ਕਿਹਾ ਹੈ, ਮੈਂ ਪਰ ਮੈਨੂੰ ਪਰਖਤਾ ਹੈ। ਹਜੇ ਮੈਂ ਭਾਈ 10ਵੀਂ ਉਹਨੇ ਕਰੀ ਨਹੀਂ।
ਐਡੀ ਛੋਟੀ ਨਾਲੇ ਕਰਤਾ?
ਨਹੀਂ, ਹੈਗੀ ਤਾਂ ਖੈਰ ਵੱਡੀ ਹੈ।
ਫੇਰ 10ਵੀਂ ਕਿਵੇਂ ਨਹੀਂ ਕਰੀ?
ਪਰ ਉਹ ਹੋਊ ਕੋਈ ਗੱਲ ਤਾਂ, ਜਦ ਫੇਲ ਫੂਲ ਹੁੰਦੀ ਰਹੀ ਹੈ।
ਅੱਛਾ। ਹਾਂ। ਕਿਹੜੀ ਕਲਾਸ ਕਹੀ ਤੀ?
ਮੈਂ ਉਹਨੇ ਕਿਹਾ ਸੀ, ਮੈਂ ਪੁੱਛਿਆ ਜੀ, ਮੈਂ ਭਾਈ ਕਿੰਨਵੀਂ ਜਮਾਤ ਚ ਹੈ ਤੂੰ?
ਪਤਾ ਨਹੀਂ ਬੀਏ।
ਬੀਏ ਕਿਹਾ ਹੋਊ।
ਨੋਡ ਮੈਡ।
ਬੀਏ ਕਿਹਾ ਹੋਊ।
ਹਾਂ, ਫਿਰ ਬੀਏ ਕਿਹੜਾ ਹੁਣ 10ਵੀਂ ਤੋਂ ਵੱਡੀ ਹੋ ਗਈ?
12ਵੀਂ ਤੋਂ ਵੱਡੀ ਹੁੰਦੀ ਹੈ ਬੀਏ, 12ਵੀਂ ਤੋਂ ਬਾਅਦ ਹੁੰਦੀ ਹੈ।
13ਵੀਂ ਹੁੰਦੀ ਹੈ?
ਹਾਂ।
ਫਿਰ ਮੈਂ 10ਵੀਂ ਕਹਿ ਬੈਠਾ, ਮੈਂ ਫਿਰ 10ਵੀਂ ਤੋਂ ਨਾ, ਇਹ ਤਾਂ ਮੈਂ ਕਹਿਤਾ ਸੀ, ਮੈਂ ਪਿੰਡ ਕਰਾ ਦਾਂ।
12ਵੀਂ ਤੋਂ ਬਾਅਦ ਹੁੰਦੀ ਹੈ ਬੀਏ।
ਅੱਛਾ। ਬਹੁਤ ਵਧੀਆ ਬਾਹਲੀ ਕਰੀ, ਆਂਡਿਆਂ ਦੇ ਪਕੌੜੇ, ਤਲੀਆਂ ਹੋਈਆਂ ਮਿਰਚਾਂ, ਕਹਿੰਦੇ ਪ੍ਰਧਾਨ ਖਾਓ। ਉਹ ਤਾਂ ਰਾਤ ਰੱਖ ਦਿੱਤੀ ਮੈਨੂੰ, ਮੈਂ ਕਿਹਾ ਚੱਲ ਭਾਈ ਰਾਤ ਤੱਕ।
ਹੈ ਬੰਤ, ਮਹਾ ਧੁੰਦ ਕਿੰਨੀ ਪਈ ਰਾਤ, ਇੱਕੋ ਲਖਤ ਨਾ ਕਿੰਨੀ ਠੰਡ ਹੋ ਗਈ। ਕੀ ਹੋ ਗਿਆ?
ਦਾ ਛਾਲਾ ਗਾੜਾ।
ਮੈਂ ਕੀ ਕਿਹਾਗਾ?
ਤੂੰ ਕਹਿ ਕੀ ਦੇਂਗਾ, ਕੀ ਕਹਿ?
ਲੈ, ਮੈਂ ਕੀ ਬੋਲਿਆ ਨਾ ਕਰਿਆ ਕੁਛ।
ਤੂੰ ਹਟ ਗਿਆ ਨਾਲ ਓਏ।
ਮੈਂ ਕਿਹਾ ਕੀ ਹੈ ਜੀ?
ਤੂੰ ਬੰਤ ਛੱਡਿਆ ਕਿ ਮੈਂ ਕਹਿਣਾ ਨਾ ਪ੍ਰਧਾਨ ਨਾ ਜੀ।
ਉਹੀ ਫਿਰ ਮੁੱਕਣ ਕੁੱਟਣ ਵਾਲੀ ਕੀ ਗੱਲ ਤੀ? ਫਿਰ ਤਨਖਾਹ ਪਾਈ ਹੈ ਮੇਰੀ ਕਦੇ?
ਮੂੰਹ ਤਾਂ ਕਰ ਦੂੰ, ਤੇਰੀ ਤਨਖਾਹ ਕੱਟੂੰ। ਜੀ ਨਹੀਂ ਲਾ
ਪਾਈ ਕਿੱਦੇ ਤਨਖਾਹ, ਪਾਈ ਕਿੱਦੇ ਹੈ?
ਪਾਉਣੀ ਤੀ ਅੱਜ ਰਾਤ ਨੂੰ ਪਾਉਣੀ ਤੀ, ਤੇਰੀ ਤਨਖਾਹ ਕੱਟੂੰ।
ਆ ਕਿਹੜੀ ਪਾਉਣੀ ਸੀ ਤਨਖਾਹ? ਮੈਨੂੰ ਪਤਾ ਲਾਰਿਆਂ ਚ ਲਾ ਰੱਖਿਆ ਮੈਨੂੰ, ਫਿਰ ਮੈਂ ਤਾਂ ਹੀ ਤਾਂ ਕਹਿੰਦਾ ਨਹੀਂ ਹੈਗਾ।
ਜਿਹੜਾ ਤੈਂ ਨਾਲ ਜੀ ਨਹੀਂ ਨਾ ਲਾਇਆ, 15,000 ਕੱਟੂੰ।
ਲੈ, 15,000 ਤਾਂ ਮੇਰੀ ਬਣਦੀ ਹੈ 3 ਮਹੀਨਿਆਂ ਦੀ, ਉਹੀ ਜਿਹੜੀ ਦੇਣੀ ਸੀ ਉਹੀ ਕੱਟ ਲਈ।
ਕੱਟੂੰ ਮੈਂ ਤਨਖਾਹ ਤੇਰੀ ਆ ਕੀ।
ਆ ਕੀ ਫਿਰ ਆਹ ਗੱਲ ਕੀ ਬਣੀ?
ਤੂੰ ਮੈਨੂੰ ਜੀ ਤੋਂ ਬਿਨਾਂ ਕਿਵੇਂ ਬੋਲਦਾ?
ਇੰਨੇ ਮਹੀਨੇ ਹੋ ਗਏ ਜੀ ਇੱਜ਼ਤ ਕਰਾਂ।
ਤੂੰ ਜੀ ਤੋਂ ਕਿਵੇਂ ਬੋਲਦਾ ਮੈਨੂੰ?
ਫਿਰ ਮੈਂ ਇੰਨੇ ਮਹੀਨੇ ਇੱਜ਼ਤ ਕਰੀ ਹੈਗੀ, ਮੈਂ ਹੁਣ ਮੈਨੂੰ ਪੈਸੇ ਦਾ ਕੋਈ ਦਿੰਦਾ ਨਹੀਂ, ਮੈਂ ਕੀ ਕਰਾਂ ਫਿਰ?
ਨਾਲ ਕਾਹਦਾ ਬਿਠਾ ਲਿਆ ਤੈਨੂੰ? ਲੈ, ਜੀ ਲਾਉਣ ਨੂੰ ਹਟ ਗਿਆ ਨਾਲ ਗਾਡਾ।
ਮੈਨੂੰ
ਤੇਰੇ ਵਰਗੇ 20 ਚੇਲੇ ਆਏ ਨੇ ਮੇਰੇ ਕੋਲੇ, ਲੈ।
ਮੈਂ ਆਪਦੀ ਤਨਖਾਹ ਆਪੇ, ਮੈਨੂੰ ਲੈ ਤੁਹਾਡੀ ਚੈੱਕ ਬੁੱਕ ਤੇ ਸਾਈਨ ਕਰਕੇ ਦੇ ਦਿਓ, ਮੈਂ ਤਾਂ ਆਪੇ ਪਾ ਲੂੰਗਾ ਤਨਖਾਹ।
ਉਹਦੀ ਚੈੱਕ ਬੁੱਕ ਨਹੀਂ ਹੁੰਦੀ, ਉਹ ਤਾਂ ਵੱਡਾ ਖਾਤਾ ਲਾ ਲਿਆ ਖਾਤਾ ਹੈ ਉਹ ਤਾਂ।
ਹਾਂ, ਪਾਉਣੀ ਨਹੀਂ ਹੈਗੀ, ਗੱਲ ਕਰ, ਪਾਉਣੀ ਨਹੀਂ।
ਪਾਉਣੀ ਕਿਉਂ ਨਹੀਂ? ਉਹਦੀ ਚੈੱਕ ਬੁੱਕ ਆਉਂਦੀ ਉਹ ਨਹੀਂ।
ਆ ਹੁਣ ਆਕੜ ਚ ਜਾਣ ਕੇ ਕੱਢ ਦਿਓ ਜੀ, ਪਾਉਣੀ ਤਾਂ ਪਾਊ।
ਬਾਈ, ਉਹ ਤਾਂ ਬੈਂਕ 'ਚ ਜਾ ਕੇ ਆਪ ਮੈਂ ਪਾ ਕੇ ਆਊਂ ਪੈਸੇ। ਉੱਥੇ ਮੇਰੀ ਸੀਟੀ ਸਕੈਨ ਹੁੰਦੀ ਹੈ।
ਏਟੀਐਮ ਤਾਂ ਹੁੰਦਾ ਹੋਊਗਾ ਇਹਦਾ।
ਕੁਛ ਨਹੀਂ ਹੁੰਦਾ ਏਟੀਐਮ, ਮੇਰੀ ਸੀਟੀ ਸਕੈਨ ਹੋਊ ਬੈਂਕ 'ਚ, ਉੱਥੋਂ ਫੇਰ ਪੈਸੇ ਪਾਉਂਦੇ ਨੇ ਜਦੋਂ ਮੈਂ ਸ਼ਾਮਲ ਤੱਕ।
ਲੈ ਫਿਰ ਅੱਗੇ ਪੈਸੇ ਕਿਵੇਂ ਪਾਉਂਦੇ ਹੋ ਤੁਸੀਂ ਅੱਗੇ, ਜੇ ਕਿਸੇ ਨੂੰ ਰੁਪਈਏ ਦੇਣੇ ਹੋਣ?
ਮੈਂ ਆਪ ਜਾਣਾ ਫਿਰ, ਤੈਨੂੰ ਉਹੀ ਤਾਂ ਭੌਂਕੀ ਜਾਣਾ ਵੀ ਮੇਰੀ ਸੀਟੀ ਸਕੈਨ ਹੁੰਦੀ ਆ ਉੱਥੇ ਨਾ ਬਾਈ, ਮੈਂ ਕੱਲਾ ਜਾਊਂ, ਮੈਨੂੰ ਤੇਰੇ ਤੇ ਇਤਬਾਰ ਹੀ ਨਹੀਂ।
ਫਿਰ ਬਾਗ ਚੱਲਦੇ ਆਂਗੇ ਸਵੇਰੇ।
ਤੂੰ ਤਾਂ ਮੈਨੂੰ ਹੁਣੀ ਹੋਏ ਕਹਿਣਾ ਲੈ। ਕੱਲ ਦਾ ਤੂੰ ਤਣਾ ਤੂੰ ਜਾਓ ਤੇਰੇ। ਉਹਦੇ ਦੇ ਭੁੱਖੇ ਹੋ ਤੁਸੀਂ ਸਾਰੇ।
ਉਹਦੇ ਦੇ ਭੁੱਖੇ ਹੋ, ਪੈਸੇ ਤਾਂ ਹੀ ਪਾਉਂਦੇ ਨਹੀਂ ਹੈਗੇ, ਫਿਰ ਜੀ ਕਹਾਉਣ ਵੇਲੇ ਹੁਣ ਮੇਰੇ ਊਈਂ ਮਾਰੀਆਂ ਦੋ ਮੁੱਕੀਆਂ।
ਜੀ ਕਹੇਗਾ ਮੈਂ ਤਾਂ 2 ਲੱਖ ਪਾ ਦੂੰ। ਜਦੋਂ ਜੀ ਨਹੀਂ ਕਹਿੰਦਾ ਮੈਂ ਤਾਂ ਪੰਜੀ ਨਹੀਂ ਦਿੰਦਾ।
ਹੁਣ ਕਹਿਣਾ ਜੀ, ਜੀ।
ਹੁਣ ਕੋਈ ਬੈਂਗਣ ਕਹੇਗਾ ਤੂੰ, ਜਾ ਓ ਜਾ।
ਦੋ ਵਾਰੀ ਕਹਿ ਦੇਣਾ ਜੀ, ਜੀ।
ਕੀ ਮਕਲਾਬੇ ਦੀ ਜਾਰੀ ਆ।
ਪ੍ਰਧਾਨ ਜੀ।
ਮੈਂ ਤਾਂ ਇਹੋ ਜਿਹੀ ਜਾਰੀ ਤੇ ਨਹੀਂ ਮੂਤਦਾ।
ਹਰ ਗੁੱਸਾ ਨਾ ਕਰੋ ਜੀ, ਸੌਰੀ, ਗਲਤੀ ਨਾਲ ਕਿਹਾ ਗਿਆ।
ਮੈਂ ਤੈਨੂੰ ਆਪਦਾ ਜਵਾਕ ਸਮਝੀ ਬੈਠਾ। ਮੈਂ ਤਾਂ ਤੈਨੂੰ ਪੁੱਤ ਬਣਾ ਰੱਖਿਆ।
ਨਾ, ਸੌਰੀ ਜੀ, ਕੁਛ ਨਹੀਂ ਹੁੰਦਾ। ਮੈਂ ਤਾਂ ਊਂ ਮੈਂ ਭੁੱਲ ਗਿਆ ਸੀ, ਬਸ ਊਂ ਸੁਭਾਖੇ ਜਿਵੇਂ ਬੋਲਦੇ ਬੋਲਦੇ ਮੂੰਹ ਚੋਂ ਗੱਲ ਨਿਕਲ ਗਈ ਸੀ।
ਮੈਂ ਤਾਂ ਤੇਰਾ ਉੱਥੇ ਵੀ ਜ਼ਿਕਰ ਕਰਿਆ ਵੀ ਮੇਰੀ ਲਾਡੋ ਜਵਾਕ ਮੇਰਾ ਖਾਲੀ ਘਰੇ ਕਿਵੇਂ ਜੀ ਲਾਊ।
ਨਾ, ਕੋਈ ਨਾ ਜੀ, ਮੈਂ ਸੌਰੀ, ਗਲਤੀ ਹੋ ਗਈ ਜੀ। ਹੈਂ?
ਮੇਰੀ ਜਾਨ ਹੈ ਤੂੰ।
ਹਾਂ, ਮੈਨੂੰ ਪਤਾ ਹੈ ਜੀ।
ਲੈ ਲਈ ਪੈਸੇ ਤੇਰੇ ਉੱਤੋਂ ਦੀ ਲੈ ਦੱਸ।
ਨਾ, ਨਾ।
ਫੇਰ ਮੈਂ ਤਾਂ ਖਾਤਾ ਖਾਲੀ ਕਰ ਦੂੰ ਤੇਰੇ ਪਿੱਛੇ।
ਤੁਸੀਂ ਤਾਂ ਜੀ ਮੇਰੇ ਆਪਦੇ ਹੋ, ਵੱਡੇ ਹੋ ਤੁਸੀਂ ਤਾਂ ਮੇਰੇ।
ਉਹ ਅੱਜ ਰਾਤ ਨੂੰ ਵਾਰਦਾਤ ਜੀ ਕਰਨੀ ਆ ਉਹਦੀ।
ਕਿਹਦੀ?
ਲਾਉਣੇ ਨੇ ਪੱਟ ਕੇ ਫਾਟਕ ਜੇ।
ਤੂੰ ਲਾਉਣਾ ਬਾਈ, ਹੁਣ ਪੈਸਾ ਨਹੀਂ ਕੋਈ ਆ ਰਿਹਾ।
ਮੈਂ ਤਾਂ ਕਣਕ ਬਜਾਊਂਗਾ ਮੇਰੇ ਡੈਡੀ ਨਾਲ, ਮੈਂ ਨਹੀਂ।
ਫਿਰ ਮੈਂ ਤਾਂ ਜਾਊਂ।
ਹੈਂ?
ਮੈਂ ਜਾਊਂ ਫਿਰ।
ਨਾ ਹੋਣਾ ਜੇ ਆਪਣਾ।
ਉਹ ਤੈਨੂੰ ਕਹੀ ਤਾਂ ਕੁਛ ਨਹੀਂ ਆਉਂਦਾ, ਬਸ ਤੂੰ ਫਿੱਟ ਕਰਾ ਦੂੰ ਉਰੇ।
ਹਾਂ, ਉਹ ਮੈਂ ਕਰਾ ਦੂੰਗਾ।
ਐਂਗਲਾਂ ਲਿਆ ਕਬਾੜ ਤੋਂ ਚੱਕ ਕੇ, ਫਾਟਕ ਮੈਂ ਲਿਆਉਂ ਲਾ ਕੇ।
ਬਸ ਠੀਕ ਹੈ।
ਹਾਂ।
ਕਿਵੇਂ ਮਤਲਬ ਕਿ ਭਾਰੀ ਵਜ਼ਨਦਾਰੀ ਲਿਆਵਾਂ ਫਿਰ?
ਜਿਹੜਾ ਕੁਛ ਮਰਜ਼ੀ ਲੈ ਆਈਂ।
ਫਿਰ ਮੈਂ ਇੱਕ ਵਾਰੀ ਇੱਥੇ ਮਾੜਾ ਜਿਹਾ ਆਪਾਂ ਨੱਕਾ ਮੋੜ ਕੇ ਫਿਰ ਜਾਣਾ ਮੋਟਰ।
ਹਾਂ, ਮੋੜਿਆ ਮੋੜਿਆ।
ਮੈਨੂੰ ਫਿਰ ਰੁਪਈਏ ਦੇਣੇ ਪੈਣਗੇ ਜਿਹੜੇ ਆ ਕਬਾੜੀਏ।
ਪੈਸੇ ਤਾਂ ਮੇਰਾ ਨਾਂ ਕਹਿ ਦੂੰ।
ਦਾਰ।
ਤੇਰੇ ਉਹ ਤੋਂ ਪਾਪਾ ਜੀ ਤੋਂ ਫੜ ਲਈ, ਮੈਂ ਦੇ ਦੂੰਗਾ ਆਪੇ ਉਹਨੂੰ।
ਪਾਪਾ ਜੀ ਤੋਂ ਪਹਿਲਾਂ ਇੰਨੇ ਫੜ ਰੱਖੇ ਨੇ ਮੈਂ।
ਉਹ ਕੋਈ ਨਾ, ਕਹਿ ਦੀ ਪ੍ਰਧਾਨ ਕਨੀ ਹਜੇ ਹੈ ਨਹੀਂ ਹੱਥ ਜਾ ਤੰਗਾ ਥੋੜਾ ਜਿਹਾ ਚੰਗਾ।
ਚੱਲ ਮੈਂ ਦੇਖਦਾ।
ਆਹ, ਪੀਜ਼ਾ ਹੈ ਪੀ ਕੇ ਜਾਣੀ ਆ ਵਾ ਬੱਲੋ।
ਬਸ।
ਹੈਂ?
ਨਾ।